ਲੇਟੈਸਟ ਚੱਲ ਰਿਹਾ ਕਿ ਪੰਜਾਬ ਯੂਨੀਵਰਸਿਟੀ ਦਾ ਇਹਨਾਂ ਨੇ ਸੈਨੇਟ ਚੇਂਜ ਕਰਕੇ ਡੈਮੋਕ੍ਰੇਸੀ ਖਤਮ ਕਰਤੀ ਸੈਂਟਰਲ ਗਵਰਨਮੈਂਟ ਨੇ, ਹੁਣੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ।
ਜਿਹੜਾ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਲਿੰਗੁਇਸਟਿਕ ਬੇਸਿਸ ਤੇ ਪੰਜਾਬ ਨੂੰ ਕੁਤਰਿਆ ਗਿਆ, ਉਸ ਚੀਜ਼ ਤੋਂ ਅਸੀਂ ਕਦੇ ਰਿਕਵਰ ਨਹੀਂ ਕਰ ਸਕੇ। ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਹੈ, ਉਹ ਆਪਣੀ ਆਇਡੈਂਟੀਟੀ ਉਹ ਐ ਮੰਗ ਰਹੇ ਆ।
ਸਟਿਲ, ਹਾਂਜੀ।
ਸਾਡੇ ਕੋਲ ਆ ਵੀ ਰਹਿ ਲੈਣ ਦਿਓ, ਸਾਡੇ ਕੋਲ ਪਾਣੀ ਵੀ ਰਹਿ ਲੈਣ ਦਿਓ, ਸਾਡੇ ਕੋਲ ਸਾਡੇ ਸੰਸਥਾਵਾਂ ਵੀ ਰਹਿ ਲੈਣ ਦਿਓ, ਸਾਡੀ ਆਇਡੈਂਟੀਟੀ ਜਿਹੜੀ ਹੈ ਉਹ ਹੋਰ ਨਾ ਖਤਮ ਹੋਵੇ। ਮੈਂ ਕਹਿੰਦੀ ਹੈ ਕਿ Punjab and Haryana High Court is a different thing. ਉਹ ਦੋਨੋਂ ਸਟੇਟਸ ਨੂੰ ਰੈਪਰੈਜ਼ੈਂਟ ਕਰਦੀ। ਪੰਜਾਬ ਕੋਲ ਤਾਂ ਆਪਦੀ ਰਾਜਧਾਨੀ ਵੀ ਹੈ ਨਹੀਂ, ਉਹ ਵੀ ਵੰਡੀ ਹੋਈ ਹੈ।
ਜੀ।
ਤੇ ਜੇ ਪੰਜਾਬ ਨੇ ਇੰਨਾ ਹਿੱਸਾ ਜਿਹੜਾ ਪੰਜਾਬ ਤੋਂ ਬਾਹਰ ਜਾ ਚੁੱਕਿਆ ਹੈ, ਉਸ ਤੋਂ ਬਾਅਦ ਇੱਕ ਯੂਨੀਵਰਸਿਟੀ ਜਿਹੜੀ ਇੱਕ ਸਿਰਫ ਇੱਕ ਸੰਸਥਾ ਨਹੀਂ ਹੈ, ਇਹ ਸਾਡੇ ਜਜ਼ਬਾਤ ਹਨ।
ਬਿਲਕੁਲ ਬਿਲਕੁਲ, ਹਾਂਜੀ।
ਇਹ ਸਾਡਾ ਪਿਛੋਕੜ ਹੈ, ਸਾਡਾ ਅਲਮਾ ਮੇਟਰ, ਜਿਹਨੂੰ ਅਸੀਂ ਫਕਰ ਨਾਲ ਦੁਨੀਆ ਦੇ ਜਿੱਥੇ ਵੀ ਮੁਲਕ ਦੇ ਵਿੱਚ ਜਾਂਦੇ ਹਾਂ, ਉੱਥੇ ਦੱਸਦੇ ਹਾਂ, ਉਹ ਪੰਜਾਬ ਯੂਨੀਵਰਸਿਟੀ ਇੱਕ ਪਰਿਵਾਰ ਹੈ, ਜਿੱਥੇ ਤੁਹਾਨੂੰ ਕੋਈ ਉਹ ਯੂਨੀਵਰਸਿਟੀ ਨਾਲ ਵਾਬਸਤਾ ਕੋਈ ਸ਼ਖਸ ਲੱਭਦਾ ਹੈ, ਉਹ ਤੁਹਾਨੂੰ ਲੱਗਦਾ ਕਿ ਤੁਹਾਡੇ ਟੱਬਰ ਦਾ ਹਿੱਸਾ ਹੈ।
ਜੀ।
ਸੋ ਇਹਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਪੰਜਾਬ ਤਾਂ ਹੁਣ ਇੰਨੀ ਬੁਰੀ ਤਰ੍ਹਾਂ ਵਲੂੰਧਰਿਆ ਪਿਆ ਵੀ ਇਹ ਇਹਦੇ ਤਾਂ ਪਹਿਲਾਂ ਪਿਛਲੇ ਜਿਹੜੇ ਜ਼ਖਮ ਹੈ ਉਹ ਭਰ ਜਾਣ, ਓਨਾ ਹੀ ਬਹੁਤ ਹੈ।